ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਪੁਰਾਣੇ ਪੰਜਾਬ ਦੀਆਂ ਗੱਲਾਂ ਸੁਣਾਉਂਦੇ ਆਂ ਵੀ ਤੁਰ ਕੇ ਲੋਕ ਕਿਵੇਂ ਜਾਂਦੇ ਹੁੰਦੇ ਸੀ, ਰਸਤੇ ਦੇ ਵਿੱਚ ਕੀ ਕੀ ਮਿਲਦਾ ਹੁੰਦਾ ਸੀ। ਸਾਧ ਸੰਗਤ, ਜਦੋਂ ਪੁਰਾਣੇ ਬਜ਼ੁਰਗ ਸੀ ਨਾ, ਜਿਹੜੇ ਪੁਰਾਣੇ ਬਜ਼ੁਰਗ, ਮਾਈਆਂ, ਸਾਡੇ ਵੀਰ, ਉਹ ਜੇ ਨਾਨਕੀ ਜਾਣਾ, ਚਾਹੇ ਭੂਆ ਕੋਲੇ ਜਾਣਾ, ਚਾਹੇ ਮਾਸੀ ਕੋਲੇ ਜਾਣਾ, ਚਾਹੇ ਕਿਸੇ ਵੀ ਰਿਸ਼ਤੇ 'ਤੇ ਜਾਣਾ, ਤੁਰ ਕੇ ਜਾਂਦੇ ਹੁੰਦੇ ਸੀ। ਜਦੋਂ ਤੁਰ ਕੇ ਜਾਣਾ ਸਾਧ ਸੰਗਤ, ਬੜਾ ਮਜ਼ਾ ਆਉਣਾ ਤੁਰ ਕੇ ਜਾਣ ਦਾ, ਕਿਉਂਕਿ ਦੋ ਦੋ ਤਿੰਨ ਤਿੰਨ ਜੀਅ ਆਪਦੇ ਮੰਮੀ ਨਾਲ, ਆਪਦੇ ਡੈਡੀ ਨਾਲ, ਆਪਦੇ ਮਾਮੇ ਨਾਲ, ਚਾਚਿਆਂ ਤਾਇਆਂ ਨਾਲ ਜਾਂਦੇ ਹੁੰਦੇ ਸੀ ਲਾਭ ਨੂੰ। ਜੇ ਭੂਆ ਕੋਲੇ ਜਾਣਾ ਚਾਚਿਆਂ ਤਾਇਆਂ ਨਾਲ, ਨਾਨਕੇ ਜਾਣਾ ਮਾਮੇ ਮਾਮੀਆਂ ਨਾਲ, ਨਾਨਿਆਂ ਨਾਲ। ਤੇ ਇਸ ਤਰ੍ਹਾਂ ਸਾਧ ਸੰਗਤ ਜੋ ਜਾਣਾ, ਰਸਤੇ ਦੇ ਵਿੱਚ ਕਈਆਂ ਥਾਂ ਨਲਕੇ ਆ ਜਾਣੇ, ਕਈਆਂ ਥਾਂ ਖੂਹੀਆਂ ਆ ਜਾਣੀਆਂ। ਖੂਹੀਆਂ 'ਤੇ ਡੋਲ ਪਏ ਹੁੰਦੇ ਸੀ, ਪਾਣੀ ਕੱਢੋ ਪੀ ਲਓ। ਤੇ ਜਾਂ ਰਸਤੇ ਦੇ ਵਿੱਚ ਨਲਕਾ ਆ ਜਾਂਦਾ ਹੁੰਦਾ ਸੀ। ਨਲਕੇ ਦੇ ਉੱਤੇ ਦਰਖਤ ਹੁੰਦਾ ਸੀ ਲੱਗਿਆ ਛਾਂ ਵਾਸਤੇ, ਵੀ ਇੱਥੋਂ ਦੀ ਬਜ਼ੁਰਗਾਂ ਤੇ ਬੱਚਿਆਂ ਨੇ ਤੇ ਵੀਰਾਂ ਨੇ ਲੰਘਣਾ, ਉਹਨਾਂ ਵਾਸਤੇ ਨਲਕਾ ਪਾਣੀ ਪੀਣ ਨੂੰ, ਦਰਖਤ ਛਾਂ ਲੈਣ ਨੂੰ। ਤੇ ਦੁਪੱਟਾ ਹਰੇਕ ਕੋਲੇ ਹੁੰਦਾ ਸੀ, ਬਜ਼ੁਰਗ ਕੋਲੇ, ਬੰਦੇ ਕੋਲੇ। ਦੁਪੱਟਾ ਵਿਛਾ ਲੈਣਾ, ਨਾ ਤਾਂ 10 ਮਿੰਟ ਆਰਾਮ ਕਰ ਲੈਣਾ ਤੇ ਨਾਲੇ ਉੱਥੇ ਪਾਣੀ ਪੂਣੀ ਪੀ ਲੈਣਾ। ਪੀ ਕੇ ਫੇਰ ਤੁਰ ਪੈਣਾ। ਫੇਰ ਤੁਰ ਕੇ ਫੇਰ ਰਸਤੇ 'ਚ ਅਗਾਂਹ ਜਾ ਕੇ ਨਲਕਾ ਆ ਜਾਣਾ, ਉੱਥੇ ਨਲਕੇ ਤੋਂ ਪਾਣੀ ਪੀ ਲੈਣਾ। ਫਿਰ ਜਾਂ ਖੂਹੀ ਤੋਂ ਪੀ ਲੈਣਾ, ਕਈ ਵਾਰ ਮੋਟਰਾਂ ਲੱਗੀਆਂ ਹੁੰਦੀਆਂ ਸੀ, ਉੱਥੋਂ ਪੀ ਲੈਣਾ, ਅਗਾਂਹ ਤੁਰ ਪੈਣਾ, ਜਾ ਵੜਨਾ। ਨਾਨੇ ਨਾਨੀ ਕੋਲੇ ਜਾਣਾ, ਨਾਨੇ ਨੇ ਰਾਤ ਨੂੰ ਬਾਤਾਂ ਸੁਣਾਉਣੀਆਂ, ਨਾਨੀ ਨੇ ਸੁਣਾਉਣੀਆਂ, ਸਾਰੇ ਟੱਬਰ ਨੇ ਇਕੱਠੇ ਨੇ ਪਏ ਹੋਣਾ ਤੇ ਉਹਦੇ ਵਿੱਚ ਨਾਨੇ ਨਾਨੀ ਨੇ ਬਾਤਾਂ ਸੁਣਾਉਣੀਆਂ। ਬੜਾ ਨਜ਼ਾਰਾ ਆਉਂਦਾ ਹੁੰਦਾ ਸੀ ਜਦੋਂ ਬਾਤਾਂ ਸੁਣਾਉਣੀਆਂ ਪੁਰਾਣੇ ਬਜ਼ੁਰਗਾਂ ਨੇ, ਬੜੀਆਂ ਸੋਹਣੀਆਂ ਲੱਗਣੀਆਂ ਉਹ ਹਿਸਟਰੀਆਂ। ਕੁਛ ਤਾਂ ਅੱਜ ਭੁੱਲ ਗਏ ਸਾਧ ਸੰਗਤ, ਉਹ ਗੱਲਾਂ ਹੀ ਭੁੱਲ ਗਏ। ਨਾ ਤਾਂ ਅੱਜ ਕੋਈ ਉਹ ਜ਼ਮਾਨਾ ਰਿਹਾ ਨਾ ਅੱਜ ਕੱਲ੍ਹ ਉਹ ਨਾਨਾ ਨਾਨੀਆਂ ਹੀ ਰਹੇ ਆ। ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਵਾਕਈ ਮੰਨਣ ਵਾਲੇ ਲੋਕ ਸੀ ਯਾਰ, ਉਹ ਭੋਲੇ ਤੇ ਸਾਧੂ ਹੀ ਲੋਕ ਸੀ, ਸਾਧੂ ਲੋਕ ਜਿਹਨਾਂ ਨੂੰ ਆਪਾਂ ਕਹਿ ਦਈਏ, ਜਿਵੇਂ ਮਰਜ਼ੀ ਕਹਿ ਦੇ ਉਵੇਂ ਹੀ ਮੰਨ ਜਾਂਦੇ ਸੀ।
ਉਹਨਾਂ ਨੇ ਸੁਣਾਉਣੀਆਂ ਬਾਤਾਂ, ਫਿਰ ਸੁਣਨੀਆਂ, ਹਾ ਹਾ ਨਜ਼ਾਰਾ ਆ ਜਾਣਾ। ਸਾਰੇ ਟੱਬਰ ਨੇ ਬਹਿ ਕੇ ਰੋਟੀ ਖਾਣੀ, ਇਕੱਠਿਆਂ ਨੇ ਬਹਿ ਕੇ ਖਾਣੀ। ਸਾਡੀ ਨਾਨੀ ਹੁੰਦੀ ਸੀ ਅਤੇ ਸਾਡੀ ਨਾਨੀ ਦਾ ਇੱਕ ਸਾਗ ਅਤੇ ਇੱਕ ਉਹਦੀ ਛੋਲਿਆਂ ਦੀ ਦਾਲ ਬੜੀ ਮਸ਼ਹੂਰ ਹੁੰਦੀ ਸੀ। ਵੀ ਕਹਿਣਾ ਨਾਨੀ ਕਿਤੇ ਦਾਲ ਬਣਾਵੇ ਨਾ ਛੋਲਿਆਂ ਦੀ, ਦਲਮਿਆਂ ਦੀ, ਅਤੇ ਜਾਂ ਸਾਗ ਬਣਾਵੇ, ਫੇਰ ਸਵਾਦ ਆਉਂਦਾ। ਫੇਰ ਰੋਟੀ ਰੱਜ ਕੇ ਖਾਣੀ, ਬੜੀ ਛੋਲਿਆਂ ਦੀ ਦਾਲ ਬੜੀ ਵਧੀਆ ਬਣਨੀ, ਸਾਗ ਬੜਾ ਵਧੀਆ ਬਣਾਉਣਾ। ਇਸ ਤਰ੍ਹਾਂ ਸ਼ੱਕਰ ਪਾ ਕੇ ਰੋਟੀ ਖਾਣੀ, ਸ਼ੱਕਰ ਪਾ ਲੈਣੀ, ਵਿੱਚ ਘਿਓ ਪਾ ਲੈਣਾ। ਹੁਣ ਤਾਂ ਜਵਾਕ ਮੂੰਹ ਨਹੀਂ ਲਾਉਂਦੇ, ਉਹ ਤਾਂ ਸ਼ੱਕਰ ਤਕੜੀ ਤਕੜੀ ਘਿਓ ਦੇ ਨਾਲ ਖਾ ਜਾਂਦੇ ਸੀ ਸਾਧ ਸੰਗਤ। ਬਜ਼ੁਰਗਾਂ ਦੇ ਨਾਲ ਹਾੜੀ ਵੱਢ ਕੇ ਆਉਣੀ ਅਤੇ ਰਾਤ ਨੂੰ ਸ਼ੱਕਰ ਖਾਣੀ ਚਾਅ ਦੇ ਨਾਲ। ਮਾਤਾ ਨੇ ਆਉਂਦਿਆਂ ਨੂੰ ਘਿਓ ਤੱਤਾ ਕਰ ਲੈਣਾ, ਸ਼ੱਕਰ ਦੇ ਵਿੱਚ ਪਾ ਕੇ ਦੇਣਾ, ਫਿਰ ਦਾਲ 'ਚ ਘਿਓ ਪਾ ਕੇ ਦੇਣਾ। 2-2 ਕਿੱਲੋ ਘਿਓ ਜੋੜ ਕੇ ਰੱਖ ਦੇਣਾ। ਸਾਡੀ ਮਾਤਾ ਨੇ ਅੱਡੋ ਅੱਡ ਸਾਨੂੰ ਪੀਪੀਆਂ ਫੜਾ ਦੇ ਵੀ ਆਹ ਤੇਰੀ ਆ ਪੂਰੇ ਦੀ। ਹਾੜੀ ਅਸੀਂ ਹੱਥੀਂ ਵੱਢਣੀ, ਹੱਥੀਂ ਕੱਢਣੀ। ਅਤੇ ਜਿਹੜੇ ਉਹ ਬਜ਼ੁਰਗ ਸੀ ਨਾ, ਉਹ ਅੱਜ ਸਮਾਂ ਸਾਧ ਸੰਗਤ ਲੰਘ ਗਿਆ, ਉਹ ਨਹੀਂ ਮੁੜ ਕੇ ਆਉਣਾ। ਹੁਣ ਨਾ ਤੁਰ ਕੇ ਜਾਣਾ ਕਿਸੇ ਨੇ ਅਤੇ ਨਾ ਉਹ ਸਮਾਂ ਆਉਣਾ, ਨਾ ਉਹੋ ਜਿਹੇ ਨਾਨਾ ਨਾਨੀ ਮਿਲਣੇ ਆ। ਦੇਖ ਲਿਓ ਪਰਤਿਆ ਕੇ, ਤੁਰ ਕੇ ਵੀ ਜਾ ਵੜਿਓ, ਕੋਈ ਗੱਲ ਨਹੀਂ। ਜੇ ਕੋਈ ਬੰਦਾ ਤੁਰ ਸਕਦਾ 5-10 ਕਿਲੋਮੀਟਰ, ਤੁਰ ਕੇ ਵੀ ਦੇਖ ਲਿਓ, ਸਵਾਦ ਨਹੀਂ ਬਣਨਾ। ਉਦੋਂ ਡੰਡੀਆਂ ਹੁੰਦੀਆਂ ਸੀ ਖੇਤਾਂ ਦੇ ਵਿੱਚ ਦੀ, ਜਿਹੜੀਆਂ ਰਾਹ 'ਤੇ ਸੜਕਾਂ ਹੁਣ ਬਣੀਆਂ, ਪਹਿਲਾਂ ਤਾਂ ਡੰਡੀਆਂ ਹੀ ਹੁੰਦੀਆਂ ਸੀ, ਡੰਡੀਆਂ ਥਾਣੀ ਦੀ ਲੰਘਣਾ। ਡੰਡੀਆਂ ਕਿਤੋਂ ਦੀ ਹੋਰ ਹੁੰਦੀਆਂ ਸੀ, ਸੜਕਾਂ ਕਿਤੇ ਹੋਰ ਬਣੀਆਂ। ਸਾਡੇ ਨਾਨੇ ਨਾਨੀ ਉੱਥੇ ਨਾ ਜਦੋਂ ਮਾਣੋ ਕਿ ਅਸੀਂ ਖੇਡਣਾ ਛੋਟੇ ਛੋਟੇ ਹੁੰਦਿਆਂ ਨੇ, ਸਾਡੇ ਘਰ ਦੇ ਕੋਲੇ ਸੱਥ ਹੁੰਦੀ, ਸੱਥ ਕਹਿੰਦੇ ਸੀ ਜਿੱਥੇ ਬੰਦੇ ਇਕੱਠੇ ਹੋ ਜਾਂਦੇ ਸੀ। ਉਹ ਸੱਥ ਦੇ ਵਿੱਚ ਸਾਡੇ ਨਾਨੇ ਹੁਣਾਂ ਨੇ ਗੱਲਾਂ ਕਰਨੀਆਂ, ਕਈਆਂ ਜਣਿਆਂ ਨੇ ਖੜ੍ਹਿਆਂ ਨੇ, ਉਹ ਫਲਾਨਿਆਂ ਗੁਰਬਖਸ਼, ਉਹ ਯਾਰ ਇਹੋ ਜਿਹਾ ਸਮਾਂ ਆਊਗਾ, ਲੁੱਚਾ ਲੰਡਾ ਚੌਧਰੀ ਬਣੂ, ਗੁੰਡੀ ਰੰਨ ਪ੍ਰਧਾਨ। ਇਹੋ ਜਿਹਾ ਸਮਾਂ ਆ ਜਾਣਾ। ਲੋਕ ਨਾ ਪੈਸਿਆਂ ਦੇ ਬੋਰੇ ਭਰ ਭਰ ਕੇ ਚੱਕੀ ਫਿਰਿਆ ਕਰਨਗੇ ਬੋਰੇ, ਅਤੇ ਆਇਆ ਕੁਛ ਨਹੀਂ ਕਰਨਾ ਪੈਸੇ ਦਾ, ਕੁਛ ਨਹੀਂ ਆਇਆ ਕਰਨਾ, ਇੰਨਾ ਪੈਸਾ ਵੱਧ ਜਾਣਾ। ਰਾਹ ਕਰਾਹ ਤੋਂ ਰਾਹ ਬਣ ਜਾਣਗੇ। ਇਹ ਗੱਲਾਂ ਵੀ ਕਹਿਣੀਆਂ। ਹੁਣ ਜੇ ਉਹ ਗੱਲਾਂ ਯਾਦ ਕਰੀਏ ਵੀ ਠੀਕ ਆ, ਇੰਦਰਾ ਗਾਂਧੀ ਪ੍ਰਧਾਨ ਬਣੀ, ਦੇਖ ਲਓ। ਅੱਜ ਕੱਲ੍ਹ ਜਿੰਨਾ ਲੁੱਚਾ ਲੰਡਾ ਹੋਵੇ, ਉਨਾ ਹੀ ਉਹ ਆਪਦੇ ਆਪ ਨੂੰ ਚੌਧਰੀ ਅਖਵਾਉਂਦਾ, ਭੱਜ ਭੱਜ ਕੇ ਮਿਲੂ ਹੈਂ। ਅਤੇ ਫਿਰ ਜੋ ਪੈਸੇ ਦੀਆਂ ਬੋਰੀਆਂ ਅੱਜ ਲੋਕ ਸੱਚੀ ਝੋਲੇ ਭਰੀ ਫਿਰਦੇ ਆ, ਲੱਖਾਂ ਦੀਆਂ ਗੱਲਾਂ। ਜਿਹੜੀ ਜ਼ਮੀਨ 100, 200, 500, 1000, 10,000, 20,000, 3 ਲੱਖ, 2 ਲੱਖ ਦੀ ਹੁੰਦੀ ਸੀ, ਅੱਜ ਉਹ 35-35, 40-40 ਲੱਖ ਦਾ ਕਿੱਲਾ।
ਸਾਡੇ ਵਾਲੇ ਪਾਸੇ ਆ। ਜੇ ਲੁਧਿਆਣਾ ਦੇਖੀਏ ਤਾਂ ਉੱਥੇ ਤਾਂ 5-5 ਕਰੋੜ ਦਾ, 6-6 ਕਰੋੜ ਦਾ ਇੱਕ ਕਿੱਲਾ ਹੈ। ਇੰਨਾ ਪੈਸਾ ਵੱਧ ਗਿਆ, ਵਾਕਈ ਬੋਰੇ ਭਰੀ ਫਿਰਦੇ ਆ ਲੋਕ ਅਤੇ ਸੌਦਾ ਆਉਂਦਾ ਨਹੀਂ। ਲਾ ਲਓ ਹਿਸਾਬ ਵੀ ਕਿੰਨੇ ਰੁਪਈਏ ਲੋਕ ਪਾਈ ਫਿਰਦੇ ਆ ਗੀਝਿਆਂ 'ਚ। ਉਦੋਂ ਹੁੰਦਾ ਸੀ, ਉਦੋਂ 10 ਪੈਸੇ, 5 ਪੈਸੇ, ਮੇਲਾ ਵੇਖਣ ਨੂੰ 4 ਆਨੇ 25 ਪੈਸੇ ਮਿਲਣੇ, ਮੇਲਾ ਦੇਖ ਕੇ ਆਉਣਾ। ਮੈਂ ਮੱਦੋਕੇ ਵਾਲਾ ਮੇਲਾ 25 ਪੈਸੇ ਨਾਲ ਦੇਖਿਆ। ਸਾਧ ਸੰਗਤ, ਇਹੋ ਜਿਹਾ ਸਮਾਂ ਆਇਆ ਸਾਰਿਆਂ ਦੇ ਉੱਤੇ, ਸਾਰਿਆਂ ਦੇ ਉੱਤੇ ਹੀ ਆਇਆ। ਕਿਸੇ ਦੇ ਘਰਾਂ ਨੂੰ ਤਖਤੇ ਨਹੀਂ ਸੀ ਲੱਗੇ ਹੁੰਦੇ, ਛੋਟੀਆਂ ਛੋਟੀਆਂ ਕੰਧਾਂ ਹੁੰਦੀਆਂ ਸੀ ਅਤੇ ਵੱਡੇ ਵੱਡੇ ਅੰਦਰ ਪਏ, ਜਿਹਦੇ ਵਿੱਚ ਸਾਰਾ ਟੱਬਰ ਇਕੱਠਾ ਬਹਿੰਦਾ ਹੁੰਦਾ ਸੀ। ਹਲ ਛੱਡ ਕੇ ਆਉਣਾ, ਉਹਨਾਂ ਨੇ ਵੀ ਸਾਰਿਆਂ ਨੇ ਇਕੱਠੇ ਬੈਠੇ ਹੋਣਾ। ਕੋਈ ਕੋਠੇ 'ਤੇ ਪਿਆ ਰਾਤ ਨੂੰ, ਕੋਈ ਵਿਹੜੇ 'ਚ ਪਿਆ ਮੱਛਰਦਾਨੀ ਲਾਈ, ਕਿਤੇ ਕੋਈ ਪਰੇ ਪਿਆ, ਕੋਈ ਕਿੱਥੇ ਪਿਆ, ਕੋਈ ਤਾਹਾਂ ਕੋਠੇ 'ਤੇ ਬੈਠਕ 'ਤੇ ਪਿਆ, ਐਂ ਲੋਕ ਪੈਂਦੇ ਹੁੰਦੇ ਸੀ। ਅੱਜ ਤਾਂ ਹੁਣ ਕੋਠੀਆਂ ਪਾ ਲਈਆਂ ਨਾ, ਜਿਹੜੇ ਇੱਕ ਇੱਕ ਕਮਰਾ ਸਭ ਨੂੰ ਆਉਂਦਾ, 10-10 ਫੁੱਟ ਦਾ ਕਮਰਾ ਹੈ, ਉਹਦੇ 'ਚ ਇੱਕ ਬੈੱਡ ਲੱਗਿਆ, ਬਸ ਉਹਦੇ 'ਚ ਪਿਆ, ਝਾਕੀ ਜਾਂਦਾ। ਬੁੜੀਆਂ ਨੂੰ ਚਾਹ ਫੜਾ ਜਾਂਦੀਆਂ, ਰੋਟੀ ਫੜਾ ਦੇ ਵਿੱਚ ਉੱਥੇ ਪਿਆ ਬੈੱਡ 'ਤੇ ਚਾਹ ਪਾਣੀ ਰੋਟੀ ਪਾਣੀ ਖਾਈ ਜਾਂਦਾ। ਜੇ ਕੋਈ ਮਿਲਣ ਵੀ ਆ ਗਿਆ ਤਾਂ ਇਕੱਲਾ ਦਾ ਇਕੱਲਾ ਆਊ। ਜੇ ਅੱਗੇ ਬਰਾਂਡੇ 'ਚ ਬੈਠੇ ਹੋਣਾ, ਉੱਥੇ ਸਾਰੇ ਹੁੰਦੇ ਸੀ, ਜੇ ਪੰਜ ਛੇ ਜੀਅ ਆ ਤਾਂ ਪੰਜੇ ਛੇ ਹੀ ਬੈਠੇ ਹੁੰਦੇ ਸੀ। ਐਂ ਸਮਾਂ ਬਹੁਤ ਖਰਾਬ ਆ ਗਿਆ। ਇਸ ਕਰਕੇ ਕੁਛ ਹੁਣ ਜੇ ਲੱਗੇ ਰਹਿੰਦੇ ਆ ਤਾਂ ਬੱਚੇ ਵੀ ਮੋਬਾਈਲਾਂ 'ਤੇ ਲੱਗੇ ਰਹਿੰਦੇ ਆ, ਕੋਈ ਮਾਂ ਪਿਓ ਦਾ ਤਿਉ ਨਹੀਂ ਕਰਦੇ। ਸਕੂਲੋਂ ਆਉਣਾ ਅਤੇ ਮੋਬਾਇਲ 'ਤੇ ਲੱਗ ਕੇ ਬਹਿ ਜਾਣਾ, ਜਾਂ ਇੱਥੇ ਸੱਥ 'ਚ ਖੇਡਣ ਚਲੇ ਜਾਣਾ ਵਾ। ਖੇਡਣਾ ਵੀ ਕੀ, ਬੈਠੇ ਦੋ ਚਾਰ ਇਕੱਠੇ ਹੋਏ ਆ, ਮੋਬਾਇਲ ਹੀ ਦੇਖੀ ਜਾਂਦੇ, ਖੇਡਦਾ ਵੀ ਕੋਈ ਹੈ ਨਹੀਂ ਗਾ। ਇਹ ਸਮਾਂ ਬਹੁਤ ਨਾਜ਼ੁਕ ਆ ਗਿਆ, ਨਾਜ਼ੁਕ ਸਮਾਂ। ਅੱਜ ਦੇਖ ਲਓ ਬੱਚਿਆਂ ਦਾ ਕਿਸੇ ਦਾ ਕੋਈ ਛਾਤੀ ਨਹੀਂ ਚੱਜ ਨਾਲ। ਅਤੇ ਅੱਗੇ ਲਾ ਲਓ ਹਿਸਾਬ, ਇਹ ਪਿੰਜਣੀਆਂ ਹੀ ਲਹੇ ਬੰਦੇ ਦੀਆਂ ਕਹੇ ਜਿਹੀਆਂ, ਸਾਡੇ ਬਾਪੂ ਹੋਣੀ, ਛੋਟੂ ਹੋਣੀ, ਕੁੰਡੇ ਹੋਣੀ, ਹੋਰ ਲਾ ਲਓ ਜਿਹੜੇ ਬਜ਼ੁਰਗ ਸਾਡੇ ਬਿਸ਼ਨ ਤਾਏ ਹੋਣੀ, ਆਮਰ ਹੋਣੀ, ਗੁਰਦਿਆਲ ਚਾਚਾ, ਕਿੰਨੇ ਕਿੰਨੇ ਨਰੋਏ ਹੁੰਦੇ ਸੀ ਯਾਰ। ਕੋਈ ਹੈ ਬੰਦਾ ਹੁਣ ਉਹੋ ਜਿਹਾ ਨਰੋਆ ਉਹਨਾਂ? ਆਹ ਲੱਤਰ ਚਾਚੇ ਹੋਣੀ, ਚਾਰੇ ਭਰਾ, ਆਹ ਦੇਵ ਬਾਬੇ ਹੋਣੀ, ਪਿਛਲੇ ਸਾਡੇ ਪ੍ਰੀਤਮ ਕੇ ਗੱਜੂ ਕਾ ਪਰਿਵਾਰ, ਬੂਰੇ ਸਰਜੀਤ ਕਾ ਪਰਿਵਾਰ ਲਾ ਲਓ, ਹਰੇਕ ਦੇ ਤਿੰਨ ਤਿੰਨ ਚਾਰ ਚਾਰ ਹੁੰਦੇ ਸੀ ਯਾਰ, ਕਿੰਨੇ ਨਰੋਏ ਬੰਦੇ ਹੁੰਦੇ ਸੀ। ਕੋਈ ਹੈ ਅੱਜ ਕੱਲ੍ਹ ਉਹੋ ਜਿਹਾ ਬੰਦਾ? ਨਹੀਂ, ਹੈ ਨਹੀਂ। ਅਤੇ ਜੇ ਹੈ ਵੀ ਹੈਗਾ ਤਾਂ ਉਹ ਕਿਸੇ ਕੰਮ ਦਾ ਨਹੀਂ। ਕਿਉਂ? ਕੋਈ ਜੁਰਕਾ ਨਹੀਂ ਦਿਖਾਉਣਾ, ਕੋਈ ਵੇਟ ਨਹੀਂ ਚੱਕਣੇ, ਕੋਈ ਬੋਰੀ ਨਹੀਂ ਚੱਕਣੀ, ਕੋਈ ਮੁਦਕਰ ਨਹੀਂ ਚੱਕਣਾ, ਕਿਸੇ ਗੇਮ ਦੇ ਵਿੱਚ ਨਹੀਂ ਹੈ ਉਹ, ਬਸ ਨਾ ਕੋਈ ਕੰਮਕਾਰ ਦੇ ਵਿੱਚ ਹੈ। ਮੈਂ ਤਾਂ ਤੁਹਾਨੂੰ ਇੱਕ ਦਿਨ ਪਾਈ ਸੀ ਨਾ ਮੂਵੀ, ਇਕੱਲੇ ਨੇ 14 ਟਰਾਲੀਆਂ ਲਾਹੀਆਂ ਸੀ ਇਕੱਲੇ ਨੇ ਤੂੜੀ ਦੀਆਂ। ਅਤੇ ਸਰੀਰ ਮੇਰਾ ਦੇਖਣ ਨੂੰ ਐਂ ਲੱਗਦਾ ਸੀਗਾ ਵੀ ਇਹ ਕੀ ਕਰ ਦਊਗਾ।
ਬੰਦੇ ਦੇ ਵਿੱਚ ਜਾਨ ਹੋਣੀ ਚਾਹੀਦੀ ਆ, ਖੂਨ ਹੋਣਾ ਚਾਹੀਦਾ। ਮੋਟਿਆਂ ਪਤਲਿਆਂ 'ਚ ਕੁਛ ਨਹੀਂ ਰੱਖਿਆ। ਇਹ ਗੱਲਾਂ ਸਿਆਣਿਆਂ ਦੀਆਂ ਸੱਚੀਆਂ, ਮੋਟੇ ਨੂੰ ਦੇਖ ਕੇ ਭੱਜੀਏ ਨਾ ਤੇ ਪਤਲੇ ਨੂੰ ਦੇਖ ਕੇ ਖੜੀਏ ਨਾ। ਐਂ ਕਹਿੰਦੇ ਹੁੰਦੇ ਸੀ ਅੱਗੇ ਬਜ਼ੁਰਗ, ਤੇ ਉਹ ਗੱਲਾਂ ਸੱਚੀਆਂ ਆ। ਤੇ ਜਿਹੜੀਆਂ ਤੁਹਾਨੂੰ ਮੈਂ ਨਲਕਿਆਂ ਦੀਆਂ ਸੁਣਾਈਆਂ ਨਾ, ਪੁਰਾਣਿਆਂ ਦੀਆਂ, ਤੇ ਅੱਜ ਉਹ ਜ਼ਮਾਨੇ ਚੱਕੇ ਗਏ। ਕਿੰਨਾ ਯਾਰ ਸੋਹਣਾ ਸਮਾਂ ਹੁੰਦਾ ਸੀ, ਨਲਕਾ ਗੇੜ ਕੇ ਪਾਣੀ ਪੀਣਾ, ਇੱਕ ਦੂਜੇ ਨੂੰ ਪਿਆਉਣਾ ਨੇ, ਓਕ ਲਾ ਕੇ ਪੀਣਾ, ਹੱਥ ਨਾਲ ਐਂ ਓਕ ਲਾਉਣੀ, ਫੇਰ ਪਾਣੀ ਪੀਣਾ। ਕਿੰਨਾ ਮਿੱਠਾ ਪਾਣੀ ਲੱਗਦਾ ਹੁੰਦਾ ਯਾਰ, ਉਤਲੇ ਹੀ ਪਾਣੀ ਮਿੱਠੇ ਸੀ 90-90 ਫੁੱਟ ਦੇ। ਅੱਜ ਤਾਂ 450 ਫੁੱਟ ਤੇ ਆਪਾਂ ਜਾ ਵੜੇ, ਫਿਰ ਵੀ ਚੰਗਾ ਪਾਣੀ ਨਹੀਂ ਹੈ। ਸਾਰੇ ਪਾਣੀ ਦੇ ਵਿੱਚ ਕੈਂਸਰ ਹੈ। ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਦਾ ਰੋਗ ਆਈ ਜਾਂਦਾ। ਕੈਂਸਰ ਦਾ ਜੇ ਚੈੱਕ ਕਰਾਈਏ ਤਾਂ ਹਸਪਤਾਲਾਂ 'ਚ ਪਤਾ ਲੱਗਦਾ। ਪੰਜਾਬ ਦੇ ਵਿੱਚੋਂ ਇੱਕ ਰੇਲ ਜਾਂਦੀ ਆ, ਰੇਲ ਰਾਜਸਥਾਨ ਨੂੰ, ਰੇਲ ਕੈਂਸਰ ਵਾਲਿਆਂ ਦੀ ਕੋਈ ਭਰੀ ਹੋਈ, ਲਾ ਲਓ ਹਿਸਾਬ। ਇਹ ਜਿਹੜੀਆਂ ਫੈਕਟਰੀਆਂ ਬਣ ਗਈਆਂ, ਫੈਕਟਰੀਆਂ ਨੇ ਗੰਦੇ ਪਾਣੀ ਜਿਹੜੇ ਪਾ ਤੇ ਨਾ ਆਪਾਂ ਨੂੰ ਦਰਿਆਵਾਂ ਦੇ, ਉਹ ਦਰਿਆ ਵਾਲੇ ਪਾਣੀ ਥੱਲੇ ਜਾਂਦੇ ਆ, ਚਾਹੇ ਉਹ ਫਿਲਟਰ ਕਰਕੇ ਥੱਲੇ ਪਾ ਤੇ ਧਰਤੀ 'ਚ, ਉਹ ਧਰਤੀ 'ਚ ਜਾ ਕੇ ਆਪਾਂ ਨੂੰ ਪੀਣ ਨੂੰ ਮਿਲਦੇ ਆ ਉਹ ਪਾਣੀ। ਉਹਨਾਂ ਨਾਲ ਕੈਂਸਰ ਵੱਧਦਾ, ਉਹਨਾਂ ਨਾਲ ਬਿਮਾਰੀਆਂ ਵੱਧਦੀਆਂ। ਜੇ ਕੋਈ ਪੈਸਾ ਕਮਾਉਂਦਾ ਵੀ ਹੈ ਨਾ, ਉਹ ਪੈਸਾ ਉਹਦਾ ਬਿਮਾਰੀਆਂ 'ਤੇ ਲੱਗ ਜਾਂਦਾ। ਕੋਈ ਉਹਦਾ ਪਿਓ ਢਿੱਲਾ ਹੋ ਗਿਆ, ਕੋਈ ਮਾਂ ਢਿੱਲੀ ਹੋ ਗਈ, ਕੋਈ ਭਰਾ ਢਿੱਲਾ ਹੋ ਗਿਆ, ਕੋਈ ਬੱਚਾ ਢਿੱਲਾ ਹੋ ਗਿਆ, ਉਹ ਪੈਸੇ ਉਸ ਤਰ੍ਹਾਂ ਹੀ ਲੱਗ ਜਾਂਦੇ ਆ ਸਾਧ ਸੰਗਤ, ਕਿਉਂਕਿ ਇਹ ਜ਼ਮਾਨਾ ਚੰਗਾ ਨਹੀਂ। ਫੈਕਟਰੀਆਂ ਫੂਕਟਰੀਆਂ ਨੇ ਗਾਲ ਤੇ ਆਪਣੇ ਪਾਣੀ ਗਾਲ ਤੇ, ਹਵਾ ਗਾਲ ਤੇ ਯਾਰ, ਪ੍ਰਦੂਸ਼ਣ ਬਣ ਗਿਆ। ਨਾ ਹਵਾ ਚੰਗੀ ਆ ਪੰਜਾਬ ਦੀ ਹੁਣ, ਤੇ ਨਾ ਥੱਲੜਾ ਧਰਤੀ ਵਾਲਾ ਜ਼ਰਖੇਜ਼ ਪਾਣੀ ਚੰਗਾ ਯਾਰ। ਜ਼ਮੀਨਾਂ ਤਾਂ ਆਪਾਂ ਬੁਰਾ ਹਾਲ ਕਰਤਾ ਰੇਹ ਪਾ ਪਾ ਕੇ ਯਾਰ। ਆਪਾਂ ਤਾਂ ਪੰਜਾਬ ਦੀ ਇਹੋ ਜਿਹੀ ਦਫਾ, ਜਿਵੇਂ ਆਪਾਂ ਨਾ ਦੁਸ਼ਮਣ ਹੁੰਦੇ ਆ, ਪੰਜਾਬ ਦੇ ਦੁਸ਼ਮਣ, ਐਂ ਕਰਨ ਲੱਗ ਗਏ ਯਾਰ, ਆਪੋ ਧਾਪ ਹੀ ਹੋ ਗਏ। ਕੋਈ ਸਮਝ ਹੀ ਨਹੀਂ ਲੱਗਦੀ ਯਾਰ, ਕਿਉਂ ਐਂ ਕਰੀ ਜਾਂਦੇ ਆਪਾਂ ਆਪਦੇ ਪੰਜਾਬ ਦੇ ਨਾਲ ਯਾਰ। ਆਪਣੇ ਬੱਚਿਆਂ ਨੇ ਵੀ ਰਹਿਣਾ ਯਾਰ, ਪਿਛਲਿਆਂ ਬੱਚਿਆਂ ਨੇ ਆਉਣਾ, ਉਹਨਾਂ ਵਾਸਤੇ ਆਪਾਂ ਕੀ ਛੱਡ ਕੇ ਚੱਲੇ ਆ ਯਾਰ? ਉਹ ਆਪਣੇ ਗੁਣ ਗਾਉਣ ਯਾਰ ਮਗਰ ਸਾਡੇ ਬਜ਼ੁਰਗ, ਜਿਵੇਂ ਆਪਾਂ ਗਾਉਂਦੇ ਆ। ਹੁਣ ਪਿਛਲੇ ਬਜ਼ੁਰਗਾਂ ਦੇ ਗੁਣ ਗਾਉਂਦੇ ਆ ਕਿ ਨਹੀਂ? ਰੋਣ ਆਉਂਦਾ ਉਹਨਾਂ ਦੀਆਂ ਗੱਲਾਂ ਯਾਦ ਕਰਕੇ। ਉਹਨਾਂ ਨੇ ਹਲਟਾਂ ਨਾਲ ਪੈਲੀਆਂ ਸੇਂਜੀ ਕਰੀ, ਇੰਜਣਾਂ ਨਾਲ ਕਰੀ। ਬਾਈ ਇੰਜਣ ਤਾਂ ਉਹਨਾਂ ਨੇ ਵਿਚਾਰਿਆਂ ਨੇ ਦੇਖੇ ਨਹੀਂ, ਇੰਜਣ ਤਾਂ ਉਦੋਂ ਗਾਂਹ ਵਾਲੇ ਬੱਚਿਆਂ ਵਾਸਤੇ ਆਏ ਆ। ਉਹਨਾਂ ਬਜ਼ੁਰਗਾਂ ਨੇ ਤਾਂ ਹਲਟ ਤੇ ਜਾਂ ਕੱਸੀ ਦਾ ਪਾਣੀ ਜਾਂ ਮੀਂਹ ਦੇ ਪਾਣੀ ਨਾਲ ਬਸ, ਉਹ ਆਪਣੇ ਲਈ ਛੱਡ ਕੇ ਗਏ ਆ ਬਹੁਤ ਕੁਛ, ਪਰ ਆਪਾਂ ਨਹੀਂ ਛੱਡਿਆ ਆਪਦੇ ਬੱਚਿਆਂ ਲਈ ਪਿੱਛੇ। ਦੇਖ ਲਓ, ਲਾ ਲਓ ਹਿਸਾਬ ਯਾਰ, ਆਪਾਂ ਸਰਕਾਰਾਂ ਬਣਾਈ ਜਾਂਦੇ ਆ, ਵੇਖ ਇਹਨਾਂ ਦਾ ਕਿ ਸਾਰੇ ਰਲੇ ਹੋਏ ਆਪਸ ਵਿੱਚ। ਦੇਖ ਲਓ ਜਿਹਦਾ ਮਰਜ਼ੀ ਆ, ਰਾਜਾ ਵੜਿੰਗ ਵਰਗੇ, ਬਿੱਟੂ ਵਰਗੇ, ਭਗਵੰਤ ਮਾਨ ਵਰਗੇ, ਸੁਖਬੀਰ ਵਰਗੇ, ਅੰਮ੍ਰਿਤਪਾਲ ਗੱਲਾਂ ਪੰਜਾਬ ਦੀਆਂ ਕਰਦਾ ਸੀ, ਉਹਨੂੰ ਅੰਦਰ ਦੇਈ ਬੈਠੇ ਆ। ਵੀ ਦੇਖੀਂ ਕਿਤੇ ਪੰਜਾਬ ਆ ਕੇ ਸਾਰਾ ਪੰਜਾਬ ਨਾ ਇਹਦੇ ਵੱਲ ਉੱਲਰ ਜਾਵੇ ਤੇ ਆਪਾਂ ਮਾਰੇ ਜਾਵਾਂਗੇ ਸਾਰੇ। ਇਸ ਕਰਕੇ ਭਗਵੰਤ ਮਾਨ ਨੂੰ ਕਹਿੰਦੇ ਤੂੰ ਅੰਦਰ ਹੀ ਰੱਖ, ਅਸੀਂ ਤੇਰੇ ਹੱਕ 'ਚ ਹੈ।
ਜੇ ਕੋਈ ਅੱਜ ਪੰਜਾਬ ਦੀ ਗੱਲ ਕਰਦਾ, ਉਹਨੂੰ ਮਾਰ ਦਿੰਦੇ ਆ। ਆਪਣਾ ਸਿੱਧੂ ਮੂਸੇ ਵਾਲਾ ਦੇਖ ਲਓ, ਪੰਜਾਬ ਦੀਆਂ ਗੱਲਾਂ ਕਰਨ ਲੱਗਿਆ ਸੀ। ਦੀਪ ਸਿੱਧੂ ਆਇਆ ਸੀ, ਛੱਡਿਆ ਇਹਨਾਂ ਨੇ ਕੋਈ? ਤੇ ਛੱਡਣਾ ਅੰਮ੍ਰਿਤਪਾਲ ਵੀ ਹੈ ਨਹੀਂ ਛੱਡਣੇ ਇਹਨਾਂ ਨੇ। ਆਹ ਆਪਣੇ ਜਿਹੜੇ ਬਠਿੰਡੇ ਕੰਨੀ ਦੇ ਆ ਬੰਦੇ, ਛੱਡਣੇ ਉਹ ਨਹੀਂ। ਭਾਨਾ ਸਿੱਧੂ ਤੇ ਆਪਣਾ ਦੂਜਾ ਕੀ ਯਾਰ, ਉਹਦਾ ਨਾਮ ਮੇਰੇ ਮੂੰਹ 'ਤੇ ਫਿਰਦਾ ਵਾ। ਤੇ ਇਹਨਾਂ ਬੰਦਿਆਂ ਨੂੰ ਛੱਡਣਾ ਨਹੀਂ ਇਹਨਾਂ ਨੇ, ਕਿਉਂਕਿ ਇਹ ਪੰਜਾਬ ਦੀ ਗੱਲ ਕਰਦੇ ਆ। ਇਸ ਕਰਕੇ ਇਹ ਸਮਾਂ ਆਪਣੇ ਹੱਥੋਂ ਜਾ ਰਿਹਾ। ਆਪਾਂ ਤਾਂ ਇਸ ਤਰ੍ਹਾਂ ਪੰਜਾਬ ਨਾਲ ਕਰਨ ਲੱਗ ਜਿਵੇਂ ਦੁਸ਼ਮਣ ਹੁੰਦੇ ਆ ਪੰਜਾਬ ਦੇ, ਵੀ ਚੱਕ ਦਿਓ ਬਸ, ਆਪਾਂ ਗਾਂਹ ਵਾਸਤੇ ਛੱਡਣਾ ਹੀ ਨਹੀਂ ਕਿਸੇ ਵਾਸਤੇ ਕੁਛ। ਸੋਚੋ ਯਾਰ ਕੁਛ ਆਪਣੇ ਬੱਚਿਆਂ ਬਾਰੇ ਵੀ ਉਹਨਾਂ ਨੂੰ ਅਸੀਂ ਕੁਛ ਨਾ ਕੁਛ ਤਾਂ ਯਾਰ ਛੱਡ ਕੇ ਜਾਈਏ, ਦੇ ਕੇ ਜਾਈਏ। ਨਾ ਆਪਦੀਆਂ ਜ਼ਮੀਨਾਂ ਵੇਚੋ, ਇਹਨਾਂ ਦੇ ਵਿੱਚੋਂ ਕਮਾਈ ਕਰੋ ਯਾਰ, ਰੱਖੋ ਇਹਨਾਂ ਨੂੰ ਕੋਲੇ, ਇਹ ਤੁਹਾਡੇ ਕੰਮ ਆਉਣਗੀਆਂ। ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਇੱਥੇ ਰਹੂਗਾ ਯਾਰ ਇਹਨਾਂ ਦੇ ਉੱਤੇ, ਇਹਨਾਂ ਦੇ ਆਸਰੇ 'ਤੇ। ਜੇ ਪਸ਼ੂ ਤਿੰਗੜਦਾ ਕਿੱਲੇ ਦੇ ਆਸਰੇ 'ਤੇ ਤਿੰਗੜਦੇ, ਜੱਟ ਜ਼ਮੀਨ ਦੇ ਆਸਰੇ 'ਤੇ ਤਿੰਗੜਦਾ ਹੁੰਦਾ। ਜਦੋਂ ਉਹਦੀ ਜ਼ਮੀਨ ਵਿਕ ਜੇ, ਕੱਖ ਨਹੀਂ ਰਹਿੰਦਾ ਉਹਦੇ ਪੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।